ਹਾਂਜੀ ਦੋਸਤੋ, ਅੱਜ ਆਪਾਂ ਪਹੁੰਚੇ ਹੋਏ ਆ ਸਿੱਧੂ ਨਰਸਰੀ ਫਾਰਮ, ਪਿੰਡ ਮਹਿਰਾਜ, ਬਾਈ ਦਵਿੰਦਰ ਸਿੱਧੂ ਹੋਰਾਂ ਦੇ ਕੋਲ। ਤੇ ਜੇਕਰ ਗੱਲ ਕਰੀਏ ਬਾਈ ਹੋਰਾਂ ਦੀ ਨਰਸਰੀ ਦੀ, ਤਾਂ ਇਹਨਾਂ ਦਾ ਬਹੁਤ ਹੀ ਪੁਰਾਣਾ ਕੰਮ ਹੈਗਾ, ਬਹੁਤ ਨਾਮ ਹੈਗਾ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ। ਮਿਰਚ ਦੀ ਪਨੀਰੀ ਕਰਕੇ, ਨਰਸਰੀ ਕਰਕੇ ਬਾਈ ਹੋਰੀ ਜਾਣੇ ਜਾਂਦੇ ਆ। ਅੱਜ ਵੀ ਬਾਈ ਨਾਲ ਗੱਲਬਾਤ ਕਰਾਂਗੇ ਮਿਰਚ ਦੀ ਖੇਤੀ ਬਾਰੇ ਤੇ ਹੋਰ ਵੀ ਇਹਨਾਂ ਤੋਂ ਜਾਣਕਾਰੀ ਲਵਾਂਗੇ। ਇਸ ਸਮੇਂ ਜਿਹੜੀ ਮਿਰਚ ਦੀ ਪਨੀਰੀ ਦੀ ਪਟਾਈ ਆ, ਜਿਹੜੀ ਜੋਰਾਂ ਸ਼ੋਰਾਂ ਤੇ ਚੱਲ ਰਹੀ ਆ, ਤੇ ਬਾਈ ਨਾਲ ਗੱਲਬਾਤ ਕਰਦੇ ਆ। ਆਜੋ, ਸਭ ਤੋਂ ਪਹਿਲਾਂ ਬਾਈ ਦਾ ਸਵਾਗਤ ਕਰਦੇ ਆ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਹੋ?
ਬਹੁਤ ਬਹੁਤ ਹਾਂਜੀ ਬਾਈ, ਚੜ੍ਹਦੀ ਕਲਾ।
ਤੁਹਾਡਾ ਵੀ ਧੰਨਵਾਦ ਪਹਿਲੇ ਸਾਡੇ ਫਾਰਮ ਤੇ ਆਉਣ ਤੇ।
ਧੰਨਵਾਦ ਬਾਈ, ਧੰਨਵਾਦ ਬਾਈ ਬਹੁਤ ਬਹੁਤ, ਤੇ ਤੁਸੀਂ ਸਮਾਂ ਦਿੱਤਾ ਹਨਾ ਜੀ।
ਹਾਂਜੀ ਹਾਂਜੀ ਤੇ ਹਾਂਜੀ ਹਾਂਜੀ ਤੇ ਮੇਰਾ ਨਾਮ ਵੀਰ ਦਵਿੰਦਰ ਸਿੰਘ ਹੈ ਜੀ।
ਹਾਂਜੀ
ਮੇਰੇ ਪਿਤਾ ਜੀ ਨਾਮ ਸਰਦਾਰ ਜਰਨੈਲ ਸਿੰਘ, ਪਿੰਡ ਮਹਿਰਾਜ ਕੋਠੇ ਟੱਲ ਵਾਲੀ, ਤੇ ਫਾਰਮ ਸੂਏ ਦੇ ਉੱਪਰ ਥਰਮਲ ਪਲਾਂਟ ਦੇ ਸ਼ਿਪ ਦੇ ਵਾਲੇ ਪਾਸੇ ਆਏ ਨੇ ਅਸੀਂ ਛੇ ਕਿਲੋਮੀਟਰ ਬਠਿੰਡਾ ਬਰਨਾਲਾ ਰੋਡ ਤੋਂ।
ਜੀ ਬਾਈ ਜੀ। ਹੂੰ ਤੇ ਬਾਈ ਕਿੰਨੇ ਸਾਲ ਹੋ ਗਏ ਨਰਸਰੀ ਦੇ ਕਿੱਤੇ ਚ ਆਏ ਨੂੰ?
ਉੱਨੀ ਸੌ ਸਤਾਨਵੇਂ ਤੋਂ ਜੀ।
ਠੀਕ ਹੈ ਬਾਈ, ਉਦੋਂ ਤੋਂ ਲਗਾਤਾਰ ਹੀ ਕਰ ਰਹੇ ਹੋ।
ਹਾਂ, ਰੈਗੂਲਰ, ਹਾਂ, ਸਤਾਈ ਸਾਲ ਹੋ ਗਏ।
ਠੀਕ ਹੈ। ਜਿਵੇਂ ਆਪਾਂ ਪਹਿਲਾਂ ਵੀਡੀਓ ਪਾਈ ਸੀਗੀ ਤੁਹਾਡੀ ਉਹ ਪਿਆਜ਼ ਦੀ ਸੀਡ ਬਾਰੇ, ਪਨੀਰੀ ਬਾਰੇ, ਉਹਦਾ ਕਿਵੇਂ ਦਾ ਰਿਸਪੌਂਸ ਰਿਹਾ?
ਹਾਂਜੀ, ਪਿਆਜ਼ ਦੀ। ਹਾਂਜੀ ਹਾਂ ਹਾਂਜੀ ਹਾਂਜੀ ਬਹੁਤ ਵਧੀਆ ਰਿਹਾ ਜੀ। ਹਾਂ, ਬਾਕੀ ਤੁਹਾਨੂੰ ਵੀ ਪਤਾ ਹੈਗਾ ਵੀ ਤੁਸ ਤੁਹਾਡੀ ਨਿਗਾਹ 'ਚ ਵੀ ਹੈਗਾ ਵੀ ਕਿੱਥੇ ਕਿੱਥੇ ਗਿਆ ਵਾ, ਤੇ ਤੁਹਾਨੂੰ ਵੀ ਦੱਸਿਆ ਹੋਊਗਾ ਵੀ ਜਰਮੀਨੇਸ਼ਨ ਵਗੈਰਾ ਕਿਵੇਂ ਹੋਈ ਹੈ।
ਵਧੀਆ ਰਿਹਾ ਬਾਈ? ਹਾਂਜੀ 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 ਬਹੁਤ ਵਧੀਆ ਰਿਹਾ ਜੀ।
ਹਾਂ, ਬਹੁਤ ਟੌਪ ਦੀ ਜਰਮੀਨੇਸ਼ਨ ਹੋਈ ਹੈ, ਮਤਲਬ ਜਿੰਨੇ ਵੀ ਗਾਹਕਾਂ ਨੂੰ ਆਪਾਂ ਦਿੱਤਾ ਬੀਜ।
ਹੂੰ ਜੀ ਬਾਈ। ਬਾਈ ਅੱਜ ਦੀ ਗੱਲ ਕਰੀਏ ਹਨਾ, ਕੀ ਅਪਡੇਟ ਹੈਗੀ ਆਪਣੀ ਨਰਸਰੀ ਤੇ, ਜਿਹੜੀ ਪਨੀਰੀ ਦੀ ਪਟਾਈ ਚੱਲ ਰਹੀ ਆ ਮਿਰਚ ਦੀ ਹਨਾ, ਥੋੜਾ ਜਿਹਾ ਮਿਰਚ ਬਾਰੇ ਦੱਸ ਦਿਓ ਜੀ ਡਿਟੇਲ ਦੇ ਨਾਲ।
ਮਿਰਚ ਦਾ ਸਾਡਾ ਪਹਿਲਾਂ ਮੇਨ ਕੰਮ, ਅਸੀਂ ਜਦੋਂ ਉੱਨੀ ਸੌ ਸਤਾਨਵੇਂ 'ਚ ਕੰਮ ਸ਼ੁਰੂ ਕੀਤਾ, ਸਾਡਾ ਕੰਮ ਮੇਨ ਪਹਿਲਾਂ ਮਿਰਚ ਦਾ ਹੀ ਸੀਗਾ। ਅਸੀਂ ਪਿਆਜ਼ ਨੂੰ ਤਾਂ ਸਾਈਡ ਬਿਜ਼ਨਸ ਦੇ ਨਾਲ ਲਾਇਆ ਹੋਇਆ ਸੀ ਇੱਕ।
ਜੀ ਬਾਈ। ਹੂੰ
ਤੇ ਪਹਿਲਾਂ ਅਸੀਂ ਮਹਾਰਾਜ ਸੁਨਹਿਰੀ ਨਾਂ ਦੇ ਨਾਂ 'ਤੇ ਇੱਕ ਮਿਰਚ ਵੇਚਦੇ ਹੁੰਦੇ ਸੀਗੇ, ਤੇ ਉਹ ਮਿਰਚ ਨੇ ਮਤਲਬ ਕਿ ਬਹੁਤ ਵਧੀਆ ਨਾਮਣਾ ਖੱਟ ਕੇ ਦਿੱਤਾ ਸੀ ਸਾਨੂੰ।
ਜੀ ਬਾਈ।
ਉਦੋਂ ਬਾਅਦ ਹੌਲੀ ਹੌਲੀ ਜਿਵੇਂ ਦੇਸੀ ਵਰਾਇਟੀ ਸੀਗੀ ਉਹ ਹੋਣੋਂ ਹਟ ਗਈ, ਉਹਦੀ ਥਾਂ 'ਤੇ ਫਿਰ ਜਿਵੇਂ ਅਚਾਰੀ ਮਿਰਚ 'ਚ ਜਿਵੇਂ ਸੇਮ ਸੁਨਹਿਰੀ 'ਚ ਹੀ ਆ ਗਈਆਂ ਵਰਾਇਟੀਆਂ ਵੀ, ਰੰਗ ਵੀ ਪੀਲਾ ਅਤੇ ਉਹੀ ਲੰਬਾਈ ਉਹੀ ਮੋਟਾਈ, ਢਾਈ ਮਹੀਨਿਆਂ ਬਾਅਦ ਫਲ ਚੱਕ ਲੈਂਦੀ ਹੈ, ਅਤੇ ਹਰੇ ਗੂੜੇ ਰੰਗ 'ਚ ਆ ਗਈ ਅਤੇ ਕੌੜੀ ਦੇ ਵਿੱਚ ਆ ਗਈਆਂ ਵਰਾਇਟੀਆਂ ਬਹੁਤ।
ਹੂੰ ਹਾਂਜੀ। ਹੂੰ ਹਾਂਜੀ ਜੀ। ਹੂੰ
ਅਤੇ ਉਹ ਮਤਲਬ ਅਸੀਂ ਆਪਦੇ ਟਰਾਇਲ ਲਾ ਕੇ ਚੈੱਕ ਕਰਕੇ ਅਤੇ ਫੇਰ ਕਿਸਾਨ ਨੂੰ ਦਿੰਦੇ ਆਂਗੇ। ਅਤੇ ਅੱਜ ਵੀ ਜਿਹੜੀ ਇਹ ਅਸੀਂ ਪਨੀਰੀ ਪੱਟੀ ਜਾਂਦੇ ਆਂਗੇ, ਅਤੇ ਇਹ ਅਨੂਪਗੜ੍ਹ ਭੇਜਣੀ ਹੈ, ਜਮਾਂ ਬਾਰਡਰ 'ਤੇ ਆ ਗਿਆ, ਜਮਾਂ ਹੈ ਵੀ ਬਾਰਡਰ 'ਤੇ, ਸੂਰਤਗੜ੍ਹ ਤੋਂ ਅੱਗੇ ਆ।
ਠੀਕ ਹੈ ਬਾਈ। ਹਾਂਜੀ। ਅੱਛਾ, ਰਾਜਸਥਾਨ 'ਚ। ਠੀਕ ਹੈ।
ਹਾਂ, ਇਹ ਉਹਨਾਂ ਦੀ ਡੇਢ ਕਿੱਲੇ ਦੀ।
ਕਿੰਨੀ ਜਗ੍ਹਾ ਦੀ ਜਾ ਰਹੀ ਹੈ ਬਾਈ ਪਨੀਰੀ ਇਹ? ਡੇਢ ਕਿੱਲੇ ਦੀ।
ਹਾਂ ਹਾਂ, ਮਿਰਚ ਤਕਰੀਬਨ ਜਾਂਦੀ ਜ਼ਿਆਦਾ ਰਾਜਸਥਾਨ 'ਚ ਹੀ ਹੈ, ਹਰਿਆਣਾ ਰਾਜਸਥਾਨ ਜ਼ਿਆਦਾ ਜਾਂਦੀ ਹੈ।
ਰਾਜਸਥਾਨ 'ਚ ਕਾਫੀ ਲੱਗਦੀ ਹੈ ਮਿਰਚ ਹੈ ਨਾ? ਹੂੰ ਅੱਛਾ।
ਸਾਡੇ ਜਿਹੜੀ ਲੱਗਦੀ ਹੈ ਲੋਕਲ, ਉਹ ਮੰਨ ਲਓ ਵੀ ਕੋਈ ਕਨਾਲ, ਅੱਧੀ ਕਨਾਲ, ਅੱਧਾ ਕਿੱਲਾ ਇਸ ਤਰ੍ਹਾਂ ਵੀ ਸਾਡੇ ਘੱਟ ਲੱਗਦੀ ਆਪਣੇ।
ਹਾਂਜੀ। ਠੀਕ ਹੈ। ਆਪਣੇ ਥੋੜੀ ਲੇਬਰ ਦੀ ਵੀ ਦਿੱਕਤ ਆ ਜਾਂਦੀ ਹੈ ਨਾ ਤੜਾਈ ਵਾਲੀ ਫਸਲ।
ਹਾਂ, ਕੁਛ ਜ਼ਮੀਨਾਂ ਦਾ ਫਰਕ ਹੈ, ਜਦੋਂ ਬਠਿੰਡੇ ਤੋਂ ਗਾਹਾਂ ਇੱਧਰ ਟੱਪ ਜਾਂਦੇ ਨੇ, ਨਰਮੇ ਵਾਲੀਆਂ ਜ਼ਮੀਨਾਂ।
ਹੂੰ
ਜਿਹੜੀ ਮਿਰਚ ਹੈ ਇਹ ਜ਼ਮੀਨ ਦਰਮਿਆਨੀ ਭਾਲਦੀ ਹੈ, ਜਿਹੜੀ ਪੂਰੀ ਡਾਕਰ ਜ਼ਮੀਨ ਹੈ, ਜਦੋਂ ਮੀਂਹ ਪੈ ਜਾਂਦਾ ਉਦੋਂ ਪਾਣੀ ਨਹੀਂ ਸੁੱਕਦਾ, ਉੱਥੇ ਪ੍ਰੋਬਲਮ ਆਉਂਦੀ ਹੈ।
ਹੂੰ ਰੇਤਲੀ ਜ਼ਮੀਨ ਥੋੜੀ ਵਧੀਆ।
ਹਾਂ, ਰੇਤਾ ਵੀ ਨਾ ਹੋਵੇ, ਮਤਲਬ ਦਰਮਿਆਨੀ ਜ਼ਮੀਨ ਜ਼ਮੀਨ ਹੋਵੇ ਵੀ ਜੇ ਅੱਜ ਮੀਂਹ ਪੈ ਗਿਆ ਤੇ ਸਵੇਰ ਤੱਕ ਪਾਣੀ ਹੈ ਜਿਹੜਾ ਉਹ ਖਤਮ ਹੋ ਜੇ, ਐ ਨਾ ਹੋਵੇ ਵੀ ਤਿੰਨ ਦਿਨ ਪਾਣੀ ਖੜਾ ਰਹੇ।
ਠੀਕ ਹੈ ਬਾਈ।
ਜ਼ਿਆਦਾ ਜਿਵੇਂ ਮਾਨਸਾ ਏਰੀਏ 'ਚ ਵੀ ਮਿਰਚ ਲੱਗਦੀ ਹੈ, ਇੱਧਰ ਵੀ ਹੈ ਨਾ ਬਾਈ?
ਇੱਧਰ ਵੀ ਹਾਂ ਹਾਂ ਇੱਧਰ ਵੀ ਠੀਕ ਲੱਗਦੀ ਹੈ।
ਹੁਣ ਆਪਣੇ ਕੋਲੇ ਇਸ ਸਮੇਂ ਕਿਹੜੀਆਂ ਕਿਹੜੀਆਂ ਵੈਰਾਈਟੀਆਂ ਤੇ ਜ਼ਿਆਦਾ ਡਿਮਾਂਡ ਐਤਕੀ ਕਿਹੜੀ ਵੈਰਾਈਟੀ ਦੀ ਚੱਲ ਰਹੀ ਹੈ ਤੁਹਾਡੇ ਕੋਲੇ?
ਨਹੀਂ, ਜਿਹੜਾ ਮਿਰਚ ਦਾ ਕੰਮ ਹੁੰਦਾ ਨਾ, ਅਸਲ ਦੇ ਵਿੱਚ ਤਾਂ ਕੋਈ ਵੀ ਸਬਜ਼ੀ ਹੈ, ਇਹਦੇ 'ਚ ਡਿਮਾਂਡ ਏਰੀਏ ਦੇ ਹਿਸਾਬ ਨਾਲ ਹੁੰਦੀ ਹੈ।
ਹੂੰ।
ਤੁਸੀਂ ਕਿਹੜੇ ਏਰੀਏ ਦੇ ਵਿੱਚ ਮਿਰਚ ਭੇਜ ਰਹੇ ਹੋ, ਕਈ ਵਾਰੀ ਗਾਹਕ ਨੂੰ ਵੀ ਨਹੀਂ ਪਤਾ ਹੁੰਦਾ।
ਅੱਛਾ। ਹੂੰ।
ਮੰਨ ਲਓ ਹੁਣ ਇੱਥੋਂ ਤੁਸੀਂ ਤਪਾ, ਬਰਨਾਲਾ, ਸੰਗਰੂਰ, ਲੁਧਿਆਣਾ, ਇਹ ਇਹ ਬੈਲਟ ਆ ਗਈ, ਇਹ ਕੌੜੀਆਂ ਕਿਸਮਾਂ ਦੀ ਆ ਗਈ।
ਹਾਂਜੀ। ਠੀਕ ਹੈ ਜੀ।
ਇੱਧਰ ਜਿਵੇਂ ਜੇ ਤੁਸੀਂ ਚਾਰੀ ਮਿਰਚ ਦੇ ਦਈਏ, ਕਈ ਵਾਰੀ ਗਾਹਕ ਨੂੰ ਵੀ ਨਹੀਂ ਪਤਾ ਹੁੰਦਾ।
ਹੂੰ।
ਅਤੇ ਹਾਂ ਨਾ, ਅਸੀਂ ਦਿੰਦੇ ਹੀ ਨਹੀਂ ਹੈਗੇ, ਦੱਸ ਦਿੰਦੇ ਹਾਂ ਅਸੀਂ।
ਲੈ ਜਾਂਦਾ। ਅੱਛਾ।
ਹਾਂ, ਜੇ ਜੇ ਸਾਨੂੰ ਹੀ ਨੌਲੇਜ ਹੈ ਨਹੀਂ, ਮੰਨ ਲਓ ਅਸੀਂ ਆਪ ਨੌਲੇਜ ਨਹੀਂ ਰੱਖਦੇ, ਉਹਦੇ 'ਚ ਗਾਹਕ ਦਾ ਨੁਕਸਾਨ ਵੀ ਹੋ ਜਾਊਗਾ। ਕਈ ਵਾਰੀ ਮੰਨ ਲਓ ਤੁਸੀਂ ਇੱਧਰ ਹੁਣ ਚਾਰੀ ਮਿਰਚ ਭੇਜ ਦਿਓ ਲੁਧਿਆਣਾ ਸਾਈਡ, ਚਾਰੀ ਮਿਰਚ ਇੰਨੀ ਲੰਮੀ ਹੁੰਦੀ ਹੈ, ਵਰਾਇਟੀ ਚਾਹੇ ਕੋਈ ਵੀ ਹੋਵੇ, ਇੱਕ ਦੋ ਸੈਗਮੈਂਟ ਆ ਜਾਂਦੇ ਆ, ਕੌੜੀ ਅਤੇ ਚਾਰੀ।
ਜੀ। ਹੂੰ।
ਜਿਹੜੀ ਕੌੜੀ ਕਿਸਮ ਆ ਉਹ ਇੰਨੀ ਕੁ ਲੰਮੀ, ਦਲ ਪਤਲਾ, ਉਹ ਸੁੱਕ ਵੀ ਜਾਂਦੀ ਹੈ ਅਤੇ ਪਾਊਡਰ ਬਣਨ ਦੇ ਕੰਮ ਵੀ ਆਉਂਦੀ ਹੈ ਅਤੇ ਹਰੀ ਵੀ ਜ਼ਿਆਦਾ ਵਿਕਦੀ ਹੈ।
ਹਾਂਜੀ। ਹੂੰ।
ਅਤੇ ਊਂ ਅੱਜ ਕੱਲ੍ਹ ਹੁਣ ਜ਼ਿਆਦਾ ਥੋੜ੍ਹੀ ਜਿਹੀ ਕੌੜੀ ਦੀ ਡਿਮਾਂਡ ਵੱਧ ਰਹਿੰਦੀ ਹੈ।
ਜੀ ਬਾਈ। ਹਾਂਜੀ।
ਅਤੇ ਪਰ ਉਹ ਏਰੀਆ ਦਾ ਜ਼ਰੂਰ ਹੈ, ਜਿਵੇਂ ਰਾਜਸਥਾਨ ਆ, ਉਹ ਰਾਜਸਥਾਨ ਕੌੜੀ ਨਹੀਂ ਚੱਲਦਾ।
ਠੀਕ ਹੈ ਜੀ।
ਹਾਂ, ਜਿਵੇਂ ਹੁਣ ਰਾਜਸਥਾਨ 'ਚ ਇਹ ਜਾਊਗੀ, ਉਹਨਾਂ ਨੇ ਤਿੰਨ ਸੌ ਬੂਟਾ ਕੌੜੀ ਦਾ ਅਤੇ ਬਾਕੀ ਸਾਰੀ ਚਾਰੀ ਮੰਗਾਈ ਹੈ। ਕੌੜੀ ਉਹਨਾਂ ਨੇ ਇਕੱਲੀ ਪਕਾਉਣ ਵਾਸਤੇ, ਉੱਧਰ ਹਰੀ ਵਿਕਦੀ ਨਹੀਂ।
ਠੀਕ ਹੈ।
ਅਬੋਹਰ ਸਾਈਡ ਹੈ, ਇੱਧਰ ਵੀ ਚਾਰੀ ਮਿਰਚ ਹੀ ਜਾਂਦੀ ਹੈ ਆਪਣੀ ਸਾਰੀ।
ਹੂੰ। ਅੱਛਾ।
ਅਤੇ ਇੱਧਰ ਆ ਗਏ ਜਿਹੜੇ ਆਹ ਬਰਨਾਲਾ, ਸੰਗਰੂਰ ਅਤੇ ਜਿਵੇਂ ਸੁਨਾਮ ਤਾਂ ਸੁੱਕੀ ਮੰਡੀ ਦੀ ਮੰਡੀ ਬਹੁਤ ਵੱਡੀ ਹੈ, ਵੱਡੀ ਆ।
ਮੰਡੀ ਬਹੁਤ ਵੱਡੀ।
ਹਾਂ, ਇੱਧਰ ਕੌੜੀਆਂ ਕਿਸਮਾਂ ਚੱਲਦੀਆਂ।
ਹਾਂਜੀ ਹਾਂਜੀ। ਠੀਕ ਹੈ ਬਾਈ। ਤੇ ਕੌੜੀ ਦੇ ਵਿੱਚ ਫਿਰ ਹੁਣ ਕਿਹੜੀਆਂ ਕਿਹੜੀਆਂ ਵੈਰਾਈਟੀਆਂ ਆਪਣੇ ਕੋਲੇ ਜ਼ਿਆਦਾ?
ਕੌੜੀ 'ਚ ਸੀ ਐਚ ਸਤਾਈ ਹੋ ਗਈ ਅਤੇ ਸਾਹਿਬਾਂ ਵਗੈਰਾ, ਹੋਰ ਨਵੀਆਂ ਵਰਾਇਟੀਆਂ ਵੀ ਹੈਗੀਆਂ ਇਹਨਾਂ ਤੋਂ ਬਿਨਾਂ, ਜਿਵੇਂ ਇਹ ਤਾਂ ਟਾਈਮ ਹੋ ਗਿਆ ਇਹ ਵਰਾਇਟੀਆਂ ਨੂੰ।
ਹਾਂਜੀ। ਠੀਕ ਹੈ ਬਾਈ। ਹੂੰ।
ਅਤੇ ਬਾਕੀ ਜਿਵੇਂ ਹੁਣ ਆਹ ਪੱਟੀ ਜਾਂਦੇ ਆ ਮੁੰਡੇ ਸਾਡੇ, ਪਟਾਈ 'ਚ ਵੀ ਐਂ ਨਹੀਂ ਹੈਗਾ ਵੀ ਅਸੀਂ ਸਾਰੇ ਬੈੱਡਾਂ 'ਚ ਹੀ ਦੇਖ ਲਓ, ਇਕੱਲਾ ਇਹ ਨਹੀਂ ਹੈਗਾ ਵੀ ਅਗਲਾ ਕਹਦੇ ਵੀ ਇਕੱਲਾ ਵੀ ਇਕੱਲਾ ਇੱਥੇ ਹੀ, ਮਤਲਬ ਆਹ ਪੁਰਾਣੀ ਪੁਰਾਣਾ ਬੈੱਡ ਪੱਟਿਆ ਹੋਇਆ ਸਾਡਾ ਆਹ।
ਹੂੰ, ਆ ਦਿਖਾ ਦੀ ਬਾਈ ਕੈਮਰਾ ਮਾਰ ਕੇ ਇੱਧਰ। ਹਾਂ। ਇਹ ਬੂਟੇ ਬਈ ਛੱਡਣ ਦਾ ਕਾਰਨ ਕੀ ਹੈ?
ਇਹ ਛੱਡਣ ਦਾ ਐ ਹੁੰਦਾ ਜੀ, ਜਦੋਂ ਜਿਵੇਂ ਹੁਣ ਇੱਥੇ ਦਿਖਾਈ ਦੇਈ ਜਾਂਦੇ ਆ ਇੰਨੇ, ਜਦੋਂ ਬਾਹਲਾ ਬਰੀਕ ਬੂਟਾ ਜਦੋਂ ਗੁੱਟੀ 'ਚ ਪਾ ਦਿੰਦੇ ਆ, ਉਹ ਕਿਸਾਨ ਦੇ ਚੱਲਦਾ ਨਹੀਂ ਜਾ ਕੇ।
ਹਾਂਜੀ। ਹੂੰ।
ਸਾਨੂੰ ਕੋਈ ਫਰਕ ਨਹੀਂ ਪੈਂਦਾ ਇਹਨਾਂ ਨਾਲ ਵੀ ਬੈੱਡ ਮਗਰ ਕੀ ਚੱਲ ਜੇ, ਕੋਈ ਪੰਜ ਸੱਤ ਸੌ ਬੂਟਾ ਰਹਿ ਜੂਗਾ।
ਠੀਕ ਹੈ।
ਪਹਿਲੀ ਗੱਲ ਤਾਂ ਇਹ ਖੜ੍ਹੇ ਹੈਗੇ ਅਤੇ ਤਿਆਰ ਹੋ ਜਾਣਗੇ, ਅਤੇ ਜੇ ਸਾਰੇ ਵਾਢੇ ਨਾਲ ਪੱਟ ਕੇ ਦੇ ਦਿੰਦੇ ਆ ਅਤੇ ਫਿਰ ਉਹ ਉਵੇਂ ਨਹੀਂ ਬਣਦੀ ਆ।
ਹੂੰ।
ਰਾਜੂ ਦਿਖਾਈ ਗੁੱਟੀ ਮੜੀ ਖੜਾ ਹੋ ਕੇ, ਆਹੀ ਆਵੇ, ਆਹੀ ਖੁੱਲੀ ਗੁੱਟੀ ਇਕੱਲੀ ਆ ਦੇਖੋ।
ਦਿਖਾ ਦਿਓ ਗੁੱਟੀ, ਦਿਖਾ ਦਿਓ। ਹਾਂ, ਦਿਖਾਈ ਬਾਈ ਨੇ ਫੋਕਸ ਕਰ ਲਈ ਗੁੱਟੀ ਤੇ ਥੋੜਾ ਜਿਹਾ।
ਹਾਂ ਆ ਦੇਖੋ, ਐ ਜੜਾਂ ਦੇਖੋ ਕਿੰਨੀਆਂ ਵਧੀਆ ਹੈਗੀਆਂ, ਅਤੇ ਡੰਡੀ ਡੰਡੀ ਦੇਖੋ ਤੁਸੀਂ।
ਹੂੰ। ਬਾਈ ਇੱਕ ਹੋਰ ਖਾਸੀਅਤ ਆ ਤੁਹਾਡੀ ਪਨੀਰੀ ਦੀ, ਆਪਾਂ ਦੇਖਦੇ ਰਹਿੰਦੇ ਆ ਵੀ ਜਿਹੜਾ ਸਾਈਜ਼ ਆ, ਕਲਰ ਆ ਤੇ ਪੱਤਾ, ਇਹ ਪੱਤਾ ਜਿਹੜਾ ਹਨਾ, ਵੈਰਾਈਟੀ ਵੀ ਤੁਸੀਂ ਦੱਸੇ, ਇਹੀ ਵੈਰਾਈਟੀਆਂ ਆਪਾਂ ਹੋਰ ਵੀ ਨਰਸਰੀਆਂ 'ਚ ਦੇਖੀਆਂ, ਪੱਤਾ ਨਹੀਂ ਇੰਨਾ ਖੁੱਲਾ ਹੁੰਦਾ।
ਹਾਂ, ਤੁਸੀਂ ਵੀ ਜਾਂਦੇ ਰਹਿੰਦੇ ਹੋ ਨਰਸਰੀਆਂ 'ਚ, ਤੁਹਾਨੂੰ ਵੀ ਤਜਰਬਾ ਹੈ। ਹਾਂ ਠੀਕ ਹੈ।
ਕੀ ਕੀ ਕਾਰਨ ਹੈਗਾ ਤੁਹਾਡੀ ਕੁਆਲਿਟੀ ਦਾ?
ਜਾਂ ਤਾਂ ਉਹ ਕੋਈ ਜ਼ਮੀਨ ਦੇ ਵਿੱਚ ਉਹਨਾਂ ਦੇ ਮਾਈਕਰੋ ਨਿਊਟ੍ਰੈਂਟ ਵਗੈਰਾ ਦੀ ਕਮੀ ਹੈ, ਅਤੇ ਜਾਂ ਕੋਈ ਫਿਰ ਸਾਂਭ ਸੰਭਾਲ 'ਚ ਫਰਕ ਹੈ।
ਅੱਛਾ।
ਜਿਵੇਂ ਸਾਡੇ ਰੂਟ ਦੇਖ ਲਓ ਕਿਸੇ ਮਰਜ਼ੀ ਗੁੱਟੀ ਦੇ, ਆ ਚਾਰ ਚੁਫੇਰੇ ਨੂੰ ਬੂਟਾ ਖਿੱਲਰ।
ਹੂੰ। ਇਹ ਤਾਂ ਬਈ ਐਂ ਲੱਗਦੀ ਹੈ, ਮੈਨੂੰ ਐਂ ਲੱਗਿਆ ਸੀ ਜਿਵੇਂ ਸ਼ਿਮਲਾ ਦੀ ਪਨੀਰੀ ਹੁੰਦੀ ਆ।
ਹਾਂ, ਵੀ ਜੇ ਐਂ ਕਹਿਣਾ ਸੀ, ਜੇ ਪਨੀਰੀ ਹੈਲਥੀ ਹੋਊਗੀ ਫੇਰ ਹੀ ਤੁਹਾਡੇ ਜਾ ਕੇ ਚੱਲੂਗੀ।
ਆਮ ਪਨੀਰੀਆਂ ਦੇਖਿਆ ਪੱਤਾ ਬਰੀਕ ਹੁੰਦਾ। ਹਾਂਜੀ।
ਜਿਵੇਂ ਬੱਚੇ ਵਾਲਾ ਕੰਮ ਹੈ, ਜੇ ਜੰਮਦੇ ਹੀ ਬਿਮਾਰ ਜਾ ਹੋਇਆ ਤੇ ਜਾਂ ਜ਼ਮੀਨ ਮਾੜੀ ਦੇ ਵਿੱਚ ਆਪਾਂ ਪਨੀਰੀ ਤਿਆਰ ਕਰ ਲਈ, ਤੇ ਉਹ ਪਨੀਰੀ ਹੈਗੀ ਹੈ ਜਿਹੜੀ ਉਹ ਗਾਹਾਂ ਜਾ ਕੇ ਵੀ ਮਤਲਬ ਮਹੀਨਾ ਕਰੰਟ ਨਹੀਂ ਕੱਢਦੀ, ਫਿਰ ਪੂਰਾ ਡਾਊਨ ਚੱਲਦੀ ਹੈ।
ਹਾਂਜੀ ਹਾਂਜੀ। ਹਾਂਜੀ। ਠੀਕ ਹੈ, ਠੀਕ। ਹਾਂ, ਇਹ ਤਾਂ ਇੱਕ ਦੋ ਗੋਡੀਆਂ ਤੇ ਇਹਨੇ ਫਲ ਚੱਕ ਲੈਣਾ ਹਨਾ।
ਹਾਂ, ਇਹਦਾ ਦੇਖੋ ਐਡੀ ਐਡੀ ਹੋਈ ਪਈ ਹੈ, ਇੱਥੇ ਆਪਣੀ ਲੱਗੀ ਹੈ, ਨਾਲ ਹੀ ਪਿੰਡ ਚਾਰ ਕਿੱਲੇ ਲੱਗੇ ਹੋਏ ਹੈਗੇ।
ਅੱਛਾ।
ਤੇ ਉਹ ਬਾਈ ਜੀ ਦੱਸਦੇ ਸੀਗੇ, ਹਲੇ ਮੇਰਾ ਖਿਆਲ ਆ ਉਹਨਾਂ ਨੂੰ ਲੱਗੀ ਨੂੰ ਅੱਜ ਮਹੀਨਾ ਹੋਇਆ ਨਹੀਂ ਹੈਗਾ ਪੂਰਾ, ਤੇ ਕਹਿੰਦੇ ਮਿਰਚ ਐਡੀ ਐਡੀ ਹੋ ਗਈ ਤੇ ਮਤਲਬ ਐਂ ਜਾਂਦੀ ਹੈ।
ਹੂੰ। ਜਦੋਂ ਬਈ ਪਨੀਰੀ ਬੀਜਦੇ ਹੋ ਤੁਸੀਂ ਹਨਾ, ਕਾਫੀ ਤੁਹਾਡੇ ਕੋਲ ਹੈਗਾ ਕੰਮ, ਉਦੋਂ ਕੀ ਫੋਕਸ ਹੁੰਦਾ ਵੀ ਆਪਾਂ ਕਿੱਥੇ ਟਾਰਗੇਟ ਕਰਨਾ? ਜ਼ਿਆਦਾ ਕਿੱਲਿਆਂ ਵਾਲੇ ਜ਼ਿਮੀਂਦਾਰ ਹੀ ਟਾਰਗੇਟ ਕਰਦੇ ਹੋ ਜਾਂ?
ਨਹੀਂ ਨਹੀਂ, ਸਾਡੀ ਤਾਂ ਸਾਡੇ ਵਾਸਤੇ ਜੇ ਕੋਈ ਦਸ ਬੂਟੇ ਲੈਣ ਆ ਗਿਆ, ਸਾਡੇ ਵਾਸਤੇ ਉਹ ਵੀ ਉੱਡੀ ਹੈ ਸਦ, ਤੇ ਹਜ਼ਾਰ ਬੂਟੇ ਵਾਲਾ ਵੀ ਉੱਡਾ ਹੀ ਹੈ ਤੇ ਵੀਹ ਹਜ਼ਾਰ ਬੂਟੇ ਵਾਲਾ ਵੀ ਉੱਡਾ ਹੀ ਹੈ।
ਹੂੰ।
ਵੀ ਕਿਉਂਕਿ ਜੇ ਅੱਜ ਤੁਹਾਨੂੰ ਦਸ ਬੂਟੇ ਦੇਵਾਂਗੇ, ਵਧੀਆ ਦੇਵਾਂਗੇ, ਫੇਰ ਹੀ ਗਾਹਾਂ ਨੂੰ ਤੁਸੀਂ ਕਨਾਲ ਲਾਓਗੇ, ਕਨਾਲ ਵਾਲ ਵਧੀਆ ਹੋਊਗੀ ਤਾਂ ਫੇਰ ਹੀ ਕਿੱਲਾ ਲਾਓਗੇ।
ਠੀਕ ਹੈ ਬਾਈ। ਹੂੰ। ਹਾਂਜੀ।
ਅਸੀਂ ਮਤਲਬ ਇਹ ਨਹੀਂ ਹੈ ਇਕੱਲਾ ਵੀ ਸਾਨੂੰ ਜ਼ਿਮੀਂਦਾਰ ਆਪ ਆ ਕੇ ਦੱਸਦੇ ਆ ਯਾਰ ਵੀ ਜੇ ਅਸੀਂ ਕਿੱਲੇ ਦੀ ਪਨੀਰੀ ਲੈ ਕੇ, ਕਨਾਲ ਦੀ ਪਨੀਰੀ ਲੈ ਕੇ, ਚਾਹੇ ਸੌ ਬੂਟਾ ਲੈ ਕੇ, ਵੀ ਸਾਨੂੰ ਜਿਵੇਂ ਸਾਡਾ ਸਤਾਈ ਸਾਲ ਦਾ ਤਜਰਬਾ ਹੋ ਗਿਆ, ਵੀ ਕਹਿੰਦੇ ਓਨੇ ਪੈਸੇ ਦੀਆਂ ਤੁਸੀਂ ਗੱਲਾਂ ਹੀ ਦੱਸ ਦਿੰਦੇ ਹੋ।
ਹੂੰ। ਹਾਂਜੀ। ਹਾਂ, ਸਹੀ ਹੈ।
ਬਾਕੀ ਇਹ ਗੱਲ ਵੀ ਸਹੀ ਆ।
ਤੁਹਾਡੀਆਂ ਪਹਿਲਾਂ ਵਾਲੀਆਂ ਵੀਡੀਓ ਨੂੰ ਬੜਾ ਲੋਕਾਂ ਨੇ ਪਿਆਰ ਦਿੱਤਾ, ਜਿਹੜੇ ਤਰੀਕੇ ਦੱਸੇ ਸੀ ਆਪਾਂ ਗੋਭੀ ਲਾਉਣ ਦੇ, ਉਹ ਚੀਜ਼ ਨੂੰ ਵੀ ਬੜਾ ਪਸੰਦ।
ਹਾਂ ਹਾਂ ਹਾਂ, ਨਹੀਂ ਤਾਂ ਹੁਣ ਮੰਨ ਲਓ ਅਗਲੇ ਨੇ ਮਿਰਚ ਦੇਤੀ ਤੇ ਅਗਲਾ ਜਾ ਕੇ ਚਾਹੇ ਵੱਟ ਦੀ ਟੀਸੀ ਤੇ ਲਾਵੇ, ਚਾਹੇ ਬੱਖੀ ਤੇ ਲਾਵੇ, ਤੇ ਅਗਲਾ ਕਹਿੰਦਾ ਵੀ ਪੈਸੇ ਫੜੇ ਤੇ ਨਹੀਂ।
ਹੂੰ। ਹਾਂ।
ਅਸੀਂ ਤਕਰੀਬਨ ਸਮਝਾ ਕੇ ਤੋਰਦੇ ਹਾਂ, ਜੇ ਅਗਲਾ ਮੂਹਰਲਾ ਧਿਆਨ ਵੱਧ ਘੱਟ ਦਿੰਦਾ ਉਹ ਗਾਹਕ ਦੀ ਮਰਜ਼ੀ ਹੈ, ਅਗਲੇ ਦੀ ਇੱਛਾ ਹੋਣੀ ਚਾਹੀਦੀ।
ਹਾਂ, ਬੰਦੇ ਦੀ ਇੱਛਾ ਹੋਣੀ ਚਾਹੀਦੀ ਸਿੱਖਣ ਦੀ।
ਅਸੀਂ ਪੱਟਣ ਵੇਲੇ ਤੱਕ ਤੁਹਾਨੂੰ ਗਾਈਡ ਕਰਦੇ ਹਾਂ।
ਠੀਕ ਹੈ।
ਹਾਂ, ਇਹ ਨਹੀਂ ਹੈਗਾ ਵੀ।
ਤੇ ਇੱਕ ਇਹਦਾ ਤਰੀਕਾ ਥੋੜ੍ਹਾ ਜਿਹਾ ਮਿਰਚ ਦਾ ਵੀ ਦੱਸ ਦਿਓ ਬਈ, ਕਿਸੇ ਨੇ ਕਨਾਲ ਲਾਉਣੀ ਹੈ ਹਨਾ, ਕਿੱਲੇ ਦਾ ਆਪੇ ਅਗਲਾ ਹਿਸਾਬ ਲਾ ਲੂਗਾ ਵੰਡ ਕੇ, ਵੀ ਕਨਾਲ ਦੇ ਵਿੱਚ ਕਿੰਨੇ ਬੂਟੇ ਲੱਗਦੇ ਨੇ, ਕਿੰਨੀ ਵਿੱਥ ਤੇ ਕਿਵੇਂ ਵੱਟ ਪਾਉਣੀ ਹੁੰਦੀ ਹੈ।
ਹਾਂਜੀ, ਇਹ ਕਨਾਲ ਦੇ ਵਿੱਚ ਅੱਠ ਸੌ ਬੂਟਾ, ਲਾਈਨ ਟੂ ਲਾਈਨ ਸਾਢੇ ਤਿੰਨ ਫੁੱਟ ਤਕਰੀਬਨ।
ਹੂੰ। ਅੱਛਾ।
ਜਿਵੇਂ ਇੱਕ ਆਹ ਵੱਟ ਆਹ ਆ ਗਈ ਮੇਰੇ ਪੈਰ ਕੋਲੇ, ਇੱਕ ਵੱਟ ਆਹ ਆ ਗਈ।
ਹਾਂਜੀ। ਅੱਛਾ, ਇੰਨੀ ਦੂਰ ਲੱਗਦਾ, ਆਪਣੇ ਨੇੜੇ ਲਾਉਣ ਦੇ।
ਹਾਂ, ਨਹੀਂ ਬਾਹਲਾ ਨੇੜੇ ਫਿਰ ਫਸ ਜਾਂਦਾ।
ਅੱਛਾ।
ਹਾਂ, ਵੱਟ ਦੀ ਵੱਟ ਦਾ ਟੌਪ ਤੋਂ ਟੌਪ ਸਾਢੇ ਤਿੰਨ ਫੁੱਟ ਤੇ ਬੂਟੇ ਤੋਂ ਬੂਟਾ ਦੋ ਫੁੱਟ, ਇਸ ਤਰ੍ਹਾਂ ਜਦੋਂ ਲਾਈਨ ਚਲਾਵਾਂਗੇ।
ਹਾਂਜੀ। ਠੀਕ ਹੈ।
ਤੇ ਜਿਹੜੀ ਵੱਟ ਹੈਗੀ ਇਹ ਜਿਵੇਂ ਆਪਣੀ ਕਣਕ ਵਾਲੀਆਂ ਵੱਟਾਂ ਹੁੰਦੀਆਂ ਆਪਣੀਆਂ, ਤੇ ਬਸ ਓਡੀ ਕੁ ਵੱਟ ਬਹੁਤ ਹੁੰਦੀ ਹੈ ਮੋਟੀ।
ਹਾਂਜੀ। ਠੀਕ ਹੈ।
ਤੇ ਜੇ ਕਿਸੇ ਕੋਲੇ ਬੈੱਡ ਮੇਕਰ ਹੈਗਾ ਤਾਂ ਫਿਰ ਬੈੱਡ ਬਣਾ ਦਿਓ ਤਿੰਨ ਫੁੱਟ ਦਾ ਤੇ ਪੌਣੇ ਕੁ ਤਿੰਨ ਫੁੱਟ ਦਾ ਕੁਛ ਖਾਲੀ ਆ ਜੂ, ਤੇ ਹਰੇਕ ਵੱਟ ਦੇ ਇੱਕ ਸਾਈਡ ਤੇ ਬੂਟਾ ਲੱਗਦਾ।
ਹੂੰ।
ਜਿਵੇਂ ਆਹ ਵੱਟ ਆ ਗਈ, ਇਹਦੇ ਆਪਾਂ ਚੜ੍ਹਦੇ ਵਾਲੇ ਪਾਸੇ ਬੂਟਾ ਲਾਤਾ, ਤੇ ਆਹ ਵੱਟ ਆ ਗਈ, ਇਹਦੇ ਵੀ ਚੜ੍ਹਦੇ ਵਾਲੇ ਪਾਸੇ ਇੱਥੇ ਬੂਟਾ ਲਾਤਾ।
ਠੀਕ। ਹਾਂਜੀ। ਚੜ੍ਹਦੇ ਵਾਲੇ ਪਾਸੇ।
ਫਿਰ ਇੱਥੋਂ ਚੱਕ ਚੱਕ ਕੇ ਮਿੱਟੀ ਹੈ ਜਿਹੜੀ ਉਹ ਬੂਟਿਆਂ ਦੇ ਨਾਲ ਲਾਈ ਜਾਵਾਂਗੇ।
ਹੂੰ।
ਜਿੰਨੇ ਬੂਟੇ ਵੱਡੇ ਹੋਈ ਜਾਣਗੇ ਓਨੀ ਇਹਨਾਂ ਨੂੰ ਆਪਾਂ ਮਿੱਟੀ 'ਚ ਦੱਬੀ ਜਾਣਾ, ਵਿਚਾਲੇ ਆ ਜਾਣਗੇ।
ਵਿਚਾਲੇ ਆ ਜਾਣਗੇ ਵੱਡੇ।
ਫੇਰ ਮਤਲਬ ਕਿ ਤੁਹਾਡਾ ਬੂਟਾ ਮੀਂਹ ਹਨੇਰੀ 'ਚ ਡਿੱਗੂਗਾ ਨਹੀਂ।
ਹੂੰ। ਹਾਂ, ਇਹ 'ਚ ਡਿੱਗਣ ਦੀ ਸਮੱਸਿਆ ਬੜੀ ਆਉਂਦੀ ਆ।
ਡਿੱਗਣ ਦੀ ਫਿਰ ਉਹ ਐ ਨਾ ਜੀ, ਜਦੋਂ ਅਸੀਂ ਨਰਸਰੀ ਵਾਲਾ ਦੱਸਦਾ ਨਹੀਂ ਮੰਨ ਲਓ, ਜਾਂ ਆਪਾਂ ਗਾਹਕ ਨਹੀਂ ਧਿਆਨ ਦਿੰਦਾ, ਬੂਟੇ ਜ਼ਿਮੀਂਦਾਰ ਕੀ ਕਰਦੇ ਆ, ਚਾਲੀ ਪਰਸੈਂਟ ਹਲੇ ਵੀ ਟੀਸੀ ਤੇ ਲਾ ਕੇ ਰਾਜੀ ਹੈ।
ਟੀਸੀ ਤੇ ਲਾਉਂਦੇ।
ਜਦੋਂ ਹੁਣ ਤੁਸੀਂ ਨੇਰੀ ਚੱਲ ਪਈ, ਤੁਸੀਂ ਕੋਠੇ ਤੇ ਬੈਠੇ ਹੋ, ਮੈਂ ਧਰਤੀ ਤੇ ਬੈਠਾ, ਧੱਕਾ ਤਾਂ ਤੁਹਾਨੂੰ ਵੱਧ ਮਾਰੂਗੀ ਨੇਰੀ।
ਹੂੰ। ਬਿਲਕੁਲ।
ਇਹ ਬੂਟਾ ਇਹਨੂੰ ਜਦੋਂ ਤੁਸੀਂ ਟੌਪ ਤੇ ਲਾਤਾ, ਜਿੰਨੀ ਮਰਜ਼ੀ ਮਿੱਟੀ ਲਾ ਲਓ, ਇਹ ਨੇਰੀਆਂ 'ਚ ਰੁਕਣਾ ਨਹੀਂ।
ਹਾਂਜੀ।
ਤੇ ਜਿਹੜੀ ਮਿਰਚ ਹੈ ਉਹਦਾ ਕੱਦ ਘੱਟੋ ਘੱਟ ਐਡਾ ਹੋ ਜਾਂਦਾ ਆਰਾਮ ਨਾਲ, ਸਾਢੇ ਤਿੰਨ ਫੁੱਟ ਚਾ, ਫਿਰ ਭਾਰ ਹੋ ਜਾਂਦਾ, ਫਿਰ ਬੂਟਾ ਨਰਮੇ ਵਾਂਗੂ ਫੈਲਰ ਬਹੁਤ ਜਾਂਦਾ।
ਹੂੰ, ਫਲ ਦਾ ਭਾਰ ਵੀ ਹੁੰਦਾ, ਫਲ ਵੀ।
ਬੂਟਾ ਜਿੰਨਾ ਤੁਸੀਂ ਨੀਵਾਂ ਲਾਓਗੇ, ਗੁੱਡ ਗੁੱਡ ਕੇ ਮਿੱਟੀ ਲਾਓਗੇ, ਤੇ ਉਨੇ ਹੀ ਬੂਟੇ ਨੇ ਵਿੱਚ ਆ ਜਾਣਾ, ਜੜ੍ਹਾਂ ਨੂੰ ਮਿੱਟੀ ਜ਼ਿਆਦਾ ਲੱਗੂਗੀ, ਖੁਰਾਕ ਜ਼ਿਆਦਾ ਮਿਲੂਗੀ ਤੇ ਬੂਟਾ ਤੁਹਾਡਾ ਫਲ ਵੱਧ ਦੇਊਗਾ।
ਹੂੰ। ਹੂੰ। ਸਹੀ ਆ ਬਈ। ਹਾਂ, ਤੇ ਇੱਕ ਇਹੋ ਜਿਹੀ ਫਸਲ ਆ ਬਈ, ਇਹ ਏ ਟੀ ਐਮ ਹੀ ਇੱਕ ਤਰ੍ਹਾਂ ਦਾ।
ਲੈਂਦੇ ਹਾਂ
ਮੰਨ ਲਓ ਮਿਰਚ ਕਨਾਲ ਵੀ ਲੱਗੀ ਆ, ਇਹਦੀ ਦੂਜੇ ਤੀਜੇ ਦਿਨ ਉਹ ਤੜਾਈ ਹੁੰਦੀ ਰਹਿੰਦੀ ਹੈ ਹਨਾ। ਤਾਂ ਜਦੋਂ ਮਰਜ਼ੀ ਵੇਚ ਲਓ ਤੋੜ ਕੇ, ਜੇ ਚਲੋ ਵੀਹ ਨਹੀਂ ਤਾਂ ਦਸ ਤਾਂ ਵਿਕੂਗੀ ਵਿਕੂਗੀ, ਕੁਛ ਨਾ ਕੁਛ ਤਾਂ ਵੱਟੇ।
ਨਾ, ਹੁਣ ਤਾਂ ਵੀਹ ਤੋਂ ਮੇਰਾ ਰੇਟ ਡਿੱਗਦਾ ਨਹੀਂ ਹੈਗਾ ਜੀ।
ਹਾਂ, ਨਹੀਂ ਘਟਦਾ ਨਹੀਂ।
ਬਾਕੀ ਦੂਜੀ ਗੱਲ ਇਹ ਹੈ ਵੀ ਜੇ ਤੁਹਾਡੇ ਕੋਲੇ ਕਿੱਲਾ ਲੱਗਿਆ ਵਾ ਤਾਂ ਤੁਹਾਡੇ ਕੋਲੇ ਡੇਲੀ ਤੜਾਈ ਹੋਊਗੀ।
ਹਾਂਜੀ। ਹੋਊਗੀ ਹੋਊਗੀ।
ਇਧਰੋਂ ਤੁਸੀਂ ਤੋੜਨ ਲੱਗ ਜਾਓ, ਕਿੱਲੇ ਦੇ ਵਿੱਚ ਉਣੰਜਾ ਬੈੱਡ ਬਣਦੇ ਆ ਛੱਤੀ ਵਾਲੀ ਬਾਹੀ 'ਚ, ਤੇ ਚਾਲੀ ਵਾਲੀ ਬਾਹੀ 'ਚ ਇੱਕ ਸੌ ਦਸ ਬੂਟੇ ਲੱਗਦੇ ਆ ਜੇ ਪੂਰਾ ਐਕੂਰੇਟ ਕਰਨਾ ਹੈ ਤਾਂ।
ਅੱਛਾ। ਹੂੰ। ਠੀਕ ਹੈ ਬਾਈ।
ਤੁਸੀਂ ਇਧਰੋਂ ਮੰਨ ਲਓ ਤੋੜਨ ਲੱਗ ਗਏ ਮਿਰਚ, ਅੱਜ ਪੰਜ ਵੱਟਾਂ ਤੋੜ ਲਈਆਂ, ਪੰਜ ਪੰਜ ਤੋੜਦੇ ਤੋੜਦੇ ਜਿੱਦੇ ਨੂੰ ਤੁਸੀਂ ਸਿਰੇ ਜਾਓਗੇ ਤੇ ਜਿਹੜੀਆਂ ਪਹਿਲੀਆਂ ਵੱਟਾਂ ਉਹ ਤੁਹਾਡੇ ਤੋੜਨ ਵਾਸਤੇ ਤਿਆਰ ਹੈ।
ਹੂੰ। ਠੀਕ ਹੈ ਬਾਈ।
ਪਰ ਇਹ ਨਹੀਂ ਹੈਗਾ ਵੀ ਜੇ ਤੁਸੀਂ ਕਹੋ ਵੀ ਮਿਰਚ ਲਾ ਲਈ ਤੇ ਅੱਜ ਫਲਾਨੇ ਥਾਂ, ਅੱਜ ਧਮਕੇ ਥਾਂ, ਕੰਮ ਕਰਨਾ ਪਊਗਾ।
ਹਾਂ, ਕੰਮ ਕਰਨਾ ਪਊਗਾ, ਬੰਦਾ ਭਾਲਦੀ ਆ।
ਹਾਂ, ਕੰਮ ਕਰਨਾ ਪਊਗਾ, ਪਰ ਪਰ ਆੜ੍ਹਤੀਏ ਤੋਂ ਪੈਸੇ ਫੜਨ ਦੀ ਲੋੜ ਨਹੀਂ ਪੈਂਦੀ ਜੇ ਕਿੱਲਾ ਮਿਰਚ ਲੱਗਿਆ ਹੋਇਆ ਤੇ ਤੁਸੀਂ ਰੈਗੂਲਰ ਤੜਾਈ ਕਰੀ ਜਾਂਦੇ ਹੋ, ਆਪ ਵੇਚ ਲਓ, ਵੱਧਦੀ ਹੈ ਤਾਂ ਮੰਡੀ 'ਚ ਵੇਚ ਲਓ, ਉਹ ਤੁਹਾਡੀ ਮਰਜ਼ੀ ਹੈ।
ਲੋੜ ਨਹੀਂ। ਹਾਂਜੀ। ਹੂੰ। ਬਈ ਜਿਹੜਾ ਭਰਾ ਕੋਈ ਬਾਈ ਤੋਂ ਪਨੀਰੀ ਲੈ ਕੇ ਜਾਂਦਾ ਹਨਾ, ਤਾਂ ਬਾਈ ਹੋਰੀ ਗਾਈਡੈਂਸ ਦਿੰਦੇ ਆ ਪੂਰੀ ਪ੍ਰੋਪਰ, ਤੁਸੀਂ ਲਾਉਣੇ ਹੋ, ਫਿਰ ਉਹਦੀ ਤੜਾਈ ਕਿਵੇਂ ਕਰਨੀ ਹੈ, ਵੇਚਣੀ ਕਦੋਂ ਆ, ਕਿਵੇਂ ਵੇਚਣੀ ਆ।
ਰੇਹ ਸਪਰੇਅ ਦਾ ਉਹ ਸਾਰਾ ਆਪਾਂ ਡਿਟੇਲ 'ਚ ਦੱਸ ਦਿੰਦੇ ਹਾਂ।
ਹਾਂ, ਠੀਕ ਹੈ। ਆਪਾਂ ਅੱਗੇ ਵੀ ਦਿਖਾ ਦਈਏ ਬਈ, ਆ ਜਾਓ ਹਨਾ, ਤੁਰੇ ਚੱਲਦੇ ਆ ਬਈ।
ਹਾਂਜੀ ਹਾਂਜੀ
ਤੇ ਇਹਦਾ ਬਈ ਫਿਰ ਹੁਣ ਪਨੀਰੀ ਪੂਰੀ ਤਿਆਰ ਆ ਆਪਣੇ ਕੋਲੇ, ਜਿੰਨੀ ਮਰਜ਼ੀ ਕੋਈ ਲਿਜਾ ਸਕਦਾ।
ਹਾਂ, ਜਿੰਨੀ ਮਰਜ਼ੀ ਜੀ। ਇਹ ਇੱਕ ਫਰਵਰੀ ਤੋਂ ਸਟਾਰਟ ਹੁੰਦਾ ਮਿਰਚ ਦਾ ਕੰਮ ਜ਼ਿਆਦੇ।
ਅੱਛਾ, ਵੀਹ ਬੀਜ ਦੇ ਅਕਤੂਬਰ ਨਵੰਬਰ ਚ ਇਹਦੀ।
ਹਾਂ ਹਾਂ, ਵੀ ਪੰਜਾਹ ਕੁ ਦਿਨਾਂ ਦੀ ਵੇਚ ਦਿੰਦੇ ਆ ਬਸ।
ਠੀਕ ਹੈ। ਹੂੰ।
ਤੇ ਇੱਕ ਫਰਵਰੀ ਤੋਂ ਇਹ ਆਇਆ ਹੈਗਾ ਵੀ ਜਨਵਰੀ ਜਨਵਰੀ ਕੋਰੇ ਦਾ ਡਰ ਰਹਿੰਦਾ ਵੀ ਚੌੜੇ ਪੱਤੇ ਵਾਲਾ ਸਮਾਨ ਹੈ ਜਿਹੜਾ ਵੀ ਉਹ ਨਹੀਂ ਜਾਂਦਾ, ਤੇ ਇਕੱਤੀ ਜਨਵਰੀ ਤੱਕ ਗੰਨਿਆਂ ਦੀ ਪਨੀਰੀ ਦਾ ਕੰਮ ਖਤਮ ਹੋ ਜਾਂਦਾ ਤੇ ਇੱਕ ਫਰਵਰੀ ਤੋਂ ਮਿਰਚ ਦਾ ਚੱਲ ਪੈਂਦਾ।
ਅੱਛਾ। ਹਾਂਜੀ। ਹੂੰ। ਤੇ ਜਿਹੜੇ ਭਰਾ ਬਈ ਜਿਨ੍ਹਾਂ ਕੋਲੇ ਹੁਣ ਮੰਨ ਲਓ ਖੇਤ ਨਹੀਂ ਵਿਹਲੇ ਹਨਾ, ਕਣਕ ਵੱਢ ਕੇ ਮਿਰਚ ਲਾਉਣੀ ਆ, ਉਦੋਂ ਹੁੰਦਾ ਟਾਈਮ ਉਹ ਲਾ ਸਕਦੇ ਆ ਬਈ?
ਹਾਂਜੀ ਹਾਂ, ਆਹ ਜਿਹੜੀ ਪਨੀਰੀ ਹੈ ਇਹ ਅਪ੍ਰੈਲ 'ਚ ਵਿਕਣੀ ਹੈ, ਆਹ ਵਾਲੀ।
ਅੱਛਾ, ਇਹ ਵਾਲੀ ਆ ਗਈ ਜਿਹੜੀ, ਆਹ ਦਿਖਾ ਦਿਓ ਬਈ ਨੇੜੇ ਤੋਂ।
ਹਾਂ, ਇਹਦੇ ਇਹ ਅਪ੍ਰੈਲ ਵਾਲੀਆਂ ਵੈਰਾਈਟੀਆਂ ਆ ਗਈਆਂ, ਤੇ ਇਹ ਮਤਲਬ ਕਿ ਜਦੋਂ ਕਣਕਾਂ ਵੱਢ ਲਈਆਂ ਤੇ ਉਦੋਂ ਬਹੁਤ ਸਾਡੇ ਕੋਲੇ ਪੱਕੇ ਗਾਹਕ ਹੈ ਜਿਹੜੇ ਜਿਹੜੇ ਲੈ ਕੇ ਜਾਂਦੇ ਆ,
ਹੂੰ। ਅੱਛਾ ਬਈ। ਅੱਛਾ, ਇਹ ਉਦੋਂ ਵੀ ਲਾ ਸਕਦੇ ਆ ਆਪਾਂ, ਗਰਮੀ 'ਚ ਕੋਈ ਡ- ਚੱਕਰ ਨਹੀਂ ਹੁੰਦਾ।
ਉਦੋਂ ਲਾ ਸਕ। ਹਾਂ, ਨਾ ਨਾ ਨਾ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ। ਉਦੋਂ ਬੂਟੇ ਪੂਰੇ ਕਰੜੇ ਹੁੰਦੇ ਹੈਗੇ ਤੇ ਕਰੜੇ ਕਰਕੇ ਦਿੰਦੇ ਆ ਤੇ ਚੱਲ ਪੈਂਦੇ ਆ ਬੂਟੇ ਵਧੀਆ।
ਠੀਕ ਹੈ। ਅੱਛਾ। ਜਿਨ੍ਹਾਂ ਕੋਲੇ ਬਈ ਹੁਣ ਜਗ੍ਹਾ ਨਹੀਂ ਵਿਹਲੀ ਹਨਾ, ਨਹੀਂ ਹੁੰਦਾ ਥਾਂ ਆਪਣੇ ਕੋਲੇ।
ਹੁਣ ਰਾਜਸਥਾਨ ਦੇ ਵਿੱਚ ਸਰੋਂ ਵੱਢ ਕੇ ਲਾਉਣਗੇ ਸਾਰੇ, ਜਾਂ ਆਲੂ ਵਾਲੇ ਲਾਉਂਦੇ ਆ।
ਹੂੰ, ਜਾਂ ਜਿਵੇਂ ਆਲੂ ਵਾਲੇ ਲਾਉਂਦੇ ਆ, ਸਰ੍ਹੋਂ ਵਾਲੇ ਹੋ ਗਏ ਹਨਾ।
ਹਾਂ, ਉਹ ਸਾਰੇ ਲੇਟ ਹੀ ਲਾਉਂਦੇ ਹੈਗੇ। ਜਿਹੜੀ ਲੇਟ ਵਾਲੀ ਮਿਰਚ ਆ ਉਹ ਵੀ ਬਹੁਤ ਵਧੀਆ ਪੈਸੇ ਦਿੰਦੀ ਹੈ, ਕਿਉਂਕਿ ਉਹ ਲੰਮਾ ਟਾਈਮ ਚੱਲਦੀ ਹੈ।
ਠੀਕ ਹੈ।
ਜਿਹੜੀਆਂ ਅਗੇਤੀਆਂ ਮਿਰਚਾਂ ਹੁੰਦੀਆਂ, ਕਿਉਂਕਿ ਮਿਰਚ ਦੇ ਬੂਟੇ ਨੇ ਜਿੰਨਾ ਫਲ ਦੇਣਾ ਉਨਾ ਹੀ ਦੇਣਾ, ਉਹਦੀ ਉਹਦੀ ਪੈਮਾਨਾ ਤੈਅ ਹੈ ਉਹਦਾ।
ਹੂੰ। ਹਾਂਜੀ। ਹਾਂਜੀ,
ਉਦੋਂ ਫਿਰ ਜਿਹੜਾ ਅਗੇਤੀ ਲੱਗੀ ਵੀ ਹੈ, ਇਹਨੇ ਫਲ ਹੌਲੀ ਹੌਲੀ ਐਂਡ ਕਰ ਜਾਣਾ, ਜਿਹੜੀ ਲੇਟ ਲੱਗੀ ਹੋਈ ਆ ਉਹਨੇ ਫਲ ਲੰਮਾ ਟਾਈਮ ਦੇਈ ਜਾਣਾ ਫਿਰ।
ਠੀਕ ਹੈ ਬਾਈ, ਉਹ ਰੇਟ 'ਚ ਆ ਜਾਂਦੀ ਹੈ।
ਉਹ ਰੇਟ 'ਚ ਵੀ ਵਧੀਆ 'ਚ ਆ ਜਾਂਦੀ ਆ। ਹਾਂ
ਬਾਈ ਕਿਸੇ ਨੇ ਹੁਣ ਪਨੀਰੀ ਲੈਣੀ ਹੈ ਤੁਹਾਡੇ ਕੋਲੇ, ਐਡਰੈਸ ਦੁਬਾਰਾ ਦੱਸ ਦਿਓ। ਮੰਨ ਲਓ ਜਿਵੇਂ ਹੁਣ ਭੇਜ ਰਹੇ ਹੋ ਰਾਜਸਥਾਨ, ਦੂਰ ਵਾਲਾ ਭਰਾ ਜੇ ਕੋਈ ਮੰਗਵਾਉਣਾ ਚਾਹੁੰਦਾ ਉਹਦਾ ਕੀ ਸਿਸਟਮ ਹੋਊਗਾ?
ਹਾਂਜੀ, ਇਹ ਜਾਊਗੀ ਬੱਸ 'ਤੇ।
ਅੱਛਾ, ਬੱਸਾਂ 'ਤੇ ਭੇਜ ਦਿੰਦੇ ਹੋ।
ਹਾਂ, ਇਹ ਜਿਹੜੀ ਅਨੂਪਗੜ੍ਹ ਜਾਣੀ ਹੈ ਅਤੇ ਉਹਨਾਂ ਨੇ ਪੈਸੇ ਖਾਤੇ 'ਚ ਪਾ ਤੇ ਅਤੇ ਬੱਸ 'ਤੇ ਰੱਖ ਦਿਆਂਗੇ, ਉਹਨਾਂ ਨੂੰ ਐਡਰੈਸ ਦੇ ਤਾ, ਉੱਥੇ ਉਹਨਾਂ ਨੇ ਲਾ ਲੈਣੀ।
ਠੀਕ ਹੈ। ਹੂੰ। ਅੱਛਾ
ਨਹੀਂ ਤਾਂ ਐਡੀ ਬਾਟੋਂ ਵਾਲੇ ਪਹਿਲਾਂ ਸਾਰੇ ਗਾਹਕ ਤਕਰੀਬਨ ਸਾਡੇ ਕੋਲੇ ਆਏ ਹੀ ਹੋਏ ਆ। ਜਿਹੜਾ ਬੰਦਾ ਨਹੀਂ ਆਇਆ ਉਹਨੂੰ ਸਿੱਧੀ ਐ ਪੈਸੇ ਪਵਾ ਕੇ ਮੰਗਵਾਉਣੀ ਔਖੀ ਲੱਗਦੀ, ਅਗਲਾ ਕਹਿੰਦਾ ਪਤਾ ਨਹੀਂ ਕਿਹੋ ਜਿਹੇ ਬੰਦੇ ਹੋਣਗੇ, ਕਿਹੀ ਜਿਹੀ ਵਰਾਇਟੀ ਭੇਜ ਦੇਣਗੇ।
ਅੱਛਾ ਅੱਛਾ। ਹੂੰ।
ਇਹ ਮਤਲਬ ਕਿ ਗਾਹਕਾਂ ਨਾਲ ਆਪਣਾ ਭਰਾਵਾਂ ਵਾਲਾ ਪਿਆਰ ਹੀ ਬਣ ਗਿਆ।
ਭਰਾਵਾਂ ਵਾਲਾ ਪਿਆਰ ਹੀ ਹੈ।
ਹਾਂ, ਜੇ ਹੁਣ ਰਾਜਸਥਾਨ ਅਸੀਂ ਵੀ ਵਗ ਜਾਈਏ, ਜੇ ਫੋਨ ਕਰ ਲਈਏ ਤਾਂ ਲੰਘਣ ਨਹੀਂ ਦਿੰਦੇ, ਵੀ ਅਗਲਾ ਕਹਿੰਦਾ ਵੀ ਆ ਕੇ ਜਾਓ ਸਾਡੇ ਕੋਲ ਮਿਲ ਕੇ।
ਹਾਂਜੀ ਹਾਂਜੀ। ਠੀਕ ਹੈ ਬਾਈ। ਤੇ ਦੋਸਤੋ ਬਾਈ ਦੀਆਂ ਤੁਸੀਂ ਗੱਲਾਂ ਬਾਤਾਂ ਸੁਣੀਆਂ। ਬਾਕੀ ਜਿਹੜੇ ਭਰਾ ਦੇਖ ਰਹੇ ਆ ਬਾਈ ਵੀਡੀਓ, ਤੁਸੀਂ ਪਨੀਰੀ ਮੰਗਵਾਉਣੀ ਆ ਹਨਾ, ਆਪਾਂ ਵੀਡੀਓ ਕਰਨ ਆਏ ਆ। ਜੇ ਬਾਈ 'ਚ ਕੋਈ ਗੱਲਬਾਤ ਆ, ਇਮਾਨਦਾਰ ਬੰਦੇ ਆ ਤਾਂ ਹੀ ਆਪਾਂ ਖੜੇ ਆ। ਕੁਆਲਿਟੀ ਵੈਰਾਈਟੀ ਦੀ ਗਾਰੰਟੀ ਹੋਊਗੀ ਹਨਾ। ਤੇ ਬਾਈ ਕੋਲੇ ਵਧੀਆ ਸਾਰੀਆਂ ਕਿਸਮਾਂ ਹੈਗੀਆਂ ਨੇ, ਜਿਹੜੀਆਂ ਵੀ ਤੁਸੀਂ ਲਾਉਣੀ ਆ, ਅਚਾਰੀ ਆ, ਕੌੜੀ ਆ, ਜਿਹੜੀ ਵੀ ਵੈਰਾਈਟੀ ਤੁਸੀਂ ਮੰਗ ਕਰੋਗੇ ਉਹਦੀ ਪਨੀਰੀ ਬਾਈ ਕੋਲੇ ਮਿਲ ਜੂਗੀ। ਬਾਕੀ ਇਹਨਾਂ ਦਾ ਤਜਰਬਾ ਬਹੁਤ ਆ ਮਿਰਚ ਦੀ ਖੇਤੀ ਦੇ ਵਿੱਚ, ਤਾਂ ਪੰਜਾਬ ਦੇ ਵਿੱਚ ਵੀ ਕਹਿ ਲਈਏ ਇਲਾਕੇ ਦੇ ਵਿੱਚ ਇਹਨਾਂ ਦਾ ਪੂਰਾ ਨਾਮ ਆ।
ਹਾਂ, ਜਦੋਂ ਉਦੋਂ ਤਾਂ ਕੋਈ ਨਰਸਰੀ ਹੈ ਹੀ ਨਹੀਂ ਸੀਗੀ, ਅੱਜ ਤੋਂ ਸਤਾਈ ਸਾਲ ਪਹਿਲਾਂ ਬਹੁਤ ਘੱਟ ਹੁੰਦੀਆਂ ਸੀ ਨਰਸਰੀਆਂ।
ਹਾਂ, ਉਦੋਂ ਕੋਈ ਨਰਸਰੀ ਨਹੀਂ ਹੁੰਦੀ। ਹਾਂਜੀ,
ਅਤੇ ਬਾਕੀ ਤੁਸੀਂ ਵੀ ਮੈਨੂੰ ਲੱਗਦਾ ਸਾਡੇ ਕੋਲੋਂ ਪਨੀਰੀ ਲੈ ਕੇ ਗਏ ਹੋ।
ਉਦੋਂ ਦਸ ਬਾਰਾਂ ਸਾਲ ਹੋ ਗਏ।
ਚਲੋ ਹਾਂ, ਆਪਣਾ ਵੀਡੀਓ ਦਾ ਕੰਮ ਤਾਂ ਆਪਾਂ ਨੂੰ ਥੋੜ੍ਹਾ ਟਾਈਮ ਹੋਇਆ ਸ਼ੁਰੂ ਕਰੇ ਨੂੰ, ਅਤੇ ਬਾਕੀ ਤੁਹਾਡੀ ਵੀ ਇਸ ਗੱਲ 'ਚ ਮੈਨੂੰ ਪਤਾ ਵੀ ਆਪਾਂ ਮੇਲਿਆਂ 'ਤੇ ਮਿਲਦੇ ਹਾਂ।
ਹਾਂਜੀ ਹਾਂਜੀ ਹਾਂਜੀ। ਆਪਾਂ ਵੀ
ਦੇਖੋ ਤੁਹਾਡੇ ਨਾਲ ਮੇਰੇ ਕੋਲੇ ਕਿਸਾਨ ਆਏ ਮੇਲਿਆਂ 'ਤੇ, ਜਿੰਨੇ ਵੀ ਬੰਦੇ ਤੁਹਾਡੇ ਨਾਲ ਆਏ ਅਤੇ ਆਪਣੀ ਉਹਨਾਂ ਨਾਲ ਗੱਲਬਾਤ ਵੀ ਹੁੰਦੀ ਹੈ, ਅਤੇ ਤੁਹਾਡੇ 'ਚ ਵੀ ਇਹ ਕੁਆਲਿਟੀ ਹੈਗੀ ਹੈ ਵੀ ਚਲੋ ਵਾਹਿਗੁਰੂ ਤੁਹਾਡੇ ਸਿਰ 'ਤੇ ਮਿਹਰ ਭਰਿਆ ਹੱਥ ਰੱਖੇ ਵੀ ਤੁਸੀਂ ਕਿਸੇ ਗਲਤ ਚੀਜ਼ ਦੀ ਪ੍ਰਮੋਸ਼ਨ ਨਹੀਂ ਕਰਦੇ।
ਹੂੰ। ਨਹੀਂ ਬਈ, ਹਾਂ ਉਹ ਨਹੀਂ ਕਰਦੇ।
ਹਾਂ ਹਾਂ, ਹੁਣ ਇੱਕ ਗੋਭੀ ਵਾਲਾ ਉਹ ਬਾਈ ਪਤਾ ਨਹੀਂ ਕਿੱਥੋਂ ਦਾ ਸੀ, ਕਹਿੰਦਾ ਮੈਂ ਤਿੰਨ ਵਾਰੀ ਗੋਭੀ ਲਾ ਲਈ,
ਉਹ ਸੀਗਾ ਭਗਤੇ ਦਾ, ਭਗਤੇ ਦਾ ਮੁੰਡਾ।
ਭਗਤੇ ਦਾ ਸੀ, ਤੁਹਾਡਾ ਮਿੱਤਰ ਸੀ।
ਹਾਂ ਹਾਂ।
ਹਾਂ, ਕਹਿੰਦਾ ਮੈਂ ਤਿੰਨ ਵਾਰੀ ਗੋਭੀ ਲਾ ਲਈ, ਤੇਰੀ ਤਿੰਨ ਵਾਰੀ ਇੱਕ ਬੂਟਾ ਵੀ ਨਹੀਂ ਚੱਲਿਆ।
ਖਰਾਬ ਹੋ ਗਈ ਸੀ ਫਿਰ ਤੁਹਾਡੇ ਤੋਂ।
ਅਤੇ ਉਹਦੇ 'ਚ ਨੁਕਸ ਕਿ ਇਹੀ ਸੀਗਾ, ਉਹ ਟੌਪ 'ਤੇ ਹੀ ਲਾਉਂਦਾ ਸੀ।
ਟੌਪ ਤੇ ਲਾਉਂਦਾ।
ਹਾਂ, ਅਤੇ ਜਦੋਂ ਮੇਰੇ ਕੋਲ ਆਇਆ ਤਾਂ ਸਾਰਿਆਂ ਤੋਂ ਪਹਿਲਾਂ ਉਹਨੇ ਮੈਨੂੰ ਕਿਹਾ ਮੇਰੀ ਆਹ ਪ੍ਰੋਬਲਮ ਹੈ। ਹੁਣ ਸਾਨੂੰ ਆਦਤ ਬਣੀ ਵੀ ਹੈ, ਚਾਹੇ ਤੁਸੀਂ ਜਿੱਡੇ ਮਰਜ਼ੀ ਮਾਹਰ ਹੋ, ਅਸੀਂ ਸਾਨੂੰ ਆਦਤ ਬਣੀ ਹੋਈ ਹੈ ਵੀ ਗੋਭੀ ਪਨੀਰੀ ਦੇਤੀ, ਅਗਲੇ ਨੂੰ ਦੱਸਣੀ ਹੈ ਵੀ ਬਾਈ ਜੀ ਐਂ ਲਾਉਣੀ ਹੈ।
ਹੂੰ ਹੂੰ ਹੂੰ।
ਜਦੋਂ ਮੈਂ ਦੱਸਣ ਲੱਗਿਆ, ਉਹ ਕਹਿੰਦਾ ਯਾਰ ਮੈਂ ਤਾਂ ਐਂ ਲਾਤੀ ਤਿੰਨ ਵਾਰੀ। ਹਾਂ ਕਰ ਹਾਂ, ਅਤੇ ਮੈਂ ਕਿਹਾ ਤੂੰ ਨਵਾਂ ਸੀਗਾ, ਫਿਰ ਅਸੀਂ ਤਾਂ ਨਵੇਂ ਨਹੀਂ ਹੈਗੇ।
ਅੱਛਾ, ਉਹ ਨਵਾਂ ਸੀ ਬੰਦਾ। ਹੂੰ।
ਅਤੇ ਫਿਰ ਮੈਂ ਉਹਨੂੰ ਦੋ ਵਾਰੀ ਸਪੈਸ਼ਲ ਫੋਨ ਕਰਕੇ ਵੀ ਪੁੱਛਿਆ, ਕਹਿੰਦਾ ਕਹਿੰਦਾ ਬਾਈ ਸਾਰੀ ਗੋਭੀ ਚੱਲ ਪਈ।
ਹਾਂ। ਅੱਛਾ ਅੱਛਾ। ਬਾਈ ਦੀ ਉਹ ਮੈਂ ਗੋਭੀ ਦੇਖ ਕੇ ਜਦੋਂ ਤਿਆਰ ਹੋਈ ਆ, ਤੇ ਉਦੋਂ ਉਦੋਂ ਬਾਅਦ ਹੀ ਰੇਟ ਘਟਿਆ, ਉਹ ਵੇਚ ਗਿਆ ਸੀ ਵਧੀਆ ਰੇਟ ਤੇ।
ਅੱਛਾ, ਹਾਂ ਵਧੀਆ, ਉਹਨਾਂ ਹੀ ਵਧੀਆ ਰੇਟ 'ਚ ਵਿਕ ਗਈ ਸੀ।
ਹਾਂ, ਵਧੀਆ ਰੇਟ ਤੇ।
ਅਤੇ ਪਰ ਉਹ ਐਂ ਗਾ, ਚਲੋ ਰੇਟ ਤਾਂ ਆਪਣਾ ਹੈਗਾ ਕੁਦਰਤ ਦੇ ਹੱਥ ਹੈ, ਸਮੇਂ ਦੀ ਗੱਲ ਹੈ।
ਹੂੰ
ਗੱਲ ਆਪਣੀ ਹੈਗੀ ਹੈ ਜਿਹੜਾ ਜ਼ਿਮੀਂਦਾਰ ਦਾ ਬੂਟਾ ਚਲਾਉਣਾ, ਕੁਆਲਿਟੀ ਵਧੀਆ ਦੇਣੀ, ਵੀ ਆਪਾਂ ਹੁਣ ਅਗਲੇ ਨੂੰ ਚੀਜ਼ ਇਹੀ ਜਿਹੀ ਦੇ ਦਈਏ, ਉਧਰੋਂ ਰੇਟ ਆ ਜੇ ਤੇ ਉਧਰੋਂ ਦੇ ਕੂੜਾ ਫੜਾ ਦਈਏ ਚੱਕ ਕੇ, ਫਿਰ ਕਿ ਹਾਂ ਉਹਦਾ ਫਿਰ ਰੇਟ ਨੂੰ ਅਗਲਾ ਕੀ ਕਰੂਗਾ।
ਹੂੰ। ਹਾਂ, ਉਹਦਾ ਫਾਇਦਾ ਨਹੀਂ ਕੋਈ।
ਕੁਆਲਿਟੀ ਨਹੀਂ ਕਿਸੇ ਕਿਸਮ ਦੀ ਪ੍ਰੋਬਲਮ।
ਠੀਕ। ਤੁਸੀਂ ਕਿਸੇ ਵੀ ਤਰ੍ਹਾਂ ਦੀ ਬਾਈ ਮਿਰਚ ਦੀ ਪਨੀਰੀ ਲੈਣੀ ਆ ਤਾਂ ਬਾਈ ਨੇ ਜਿਵੇਂ ਸਾਰੀਆਂ ਗੱਲਾਂ ਬਾਤਾਂ ਦੱਸੀਆਂ ਹਨਾ, ਆਪਦਾ ਖੇਤ ਤਿਆਰ ਕਰਕੇ ਬਾਈ ਨਾਲ ਗੱਲਬਾਤ ਕਰ ਲਿਓ। ਜਿਹੜੇ ਨੇੜੇ ਵਾਲੇ ਹੈਗੇ ਆ ਉਹ ਖੁਦ ਆ ਕੇ ਤੁਸੀਂ ਲਿਜਾ ਸਕਦੇ ਹੋ। ਦੂਰ ਵਾਲੇ ਭਰਾ ਜਿਹੜੇ ਉਹ ਬਾਈ ਨੂੰ ਆਪਦਾ ਐਡਰੈਸ ਦੱਸ ਦਿਓ, ਇਹ ਬੱਸ ਤੇ ਵੀ ਰਖਵਾ ਦਿੰਦੇ ਨੇ। ਤੇ ਠੀਕ ਆ ਬਾਈ, ਹੋਰ ਕੋਈ ਗੱਲਬਾਤ ਹੈਗੀ ਆ ਤਾਂ?
ਬਸ ਨੰਬਰ ਮੇਰਾ ਹੈਗਾ ਜੀ ਛਿਆਨਵੇਂ ਪੰਜ ਇਕੱਤੀ ਬਾਈ ਤਿੰਨ ਸੌ ਉੱਨੀ ਤੇ ਅਠਾਨਵੇਂ ਇੱਕ ਸੌ ਛਿਆਲੀ ਛਿਆਸੀ ਛਿਆਸੀ ਨੌ।
ਹਾਂਜੀ। ਹੂੰ। ਠੀਕ ਹੈ ਜੀ। ਠੀਕ ਹੈ ਬਾਈ।
ਹਾਂਜੀ ਹਾਂਜੀ।
ਬਾਕੀ ਬਾਈ ਸਾਰੀਆਂ ਵੈਰਾਈਟੀਆਂ ਹਨਾ, ਇੱਧਰ ਵੀ ਤੁਸੀਂ ਦੇਖ ਸਕਦੇ ਹੋ, ਬਾਹਰ ਵੀ।
ਬਾਕੀ ਜਿਵੇਂ ਹੁਣ ਸ਼ਿਮਲਾ ਮਿਰਚ ਹੈਗੀ, ਤੇ ਜਦੋਂ ਸ਼ਿਮਲਾ ਮਿਰਚ ਲੱਗਦੀ ਹੁੰਦੀ ਹੈ, ਵੈਸੇ ਹੁਣ ਤਾਂ ਲੇਟ ਹੈ, ਕੋਈ ਖਾਣ ਵਾਲੇ ਤਾਂ ਦਸ ਵੀਹ ਬੂਟੇ ਲਾ ਲੈਂਦੇ ਆ।
ਹਾਂਜੀ।
ਸ਼ਿਮਲਾ ਮਿਰਚ ਦੀ ਪਨੀਰੀ ਤਿਆਰ ਹੁੰਦੀ ਹੈ ਸਮੇਂ ਸਿਰ, ਟਮਾਟਰ ਦੀ ਹੁੰਦੀ ਹੈ, ਟਮਾਟਰ ਵੀ ਹੁਣ ਮਾੜਾ ਮੋਟਾ ਬਸ ਰਹਿ ਗਿਆ, ਤੇ ਬੈਂਗਣ ਬੈਂਗਣੀ ਸਬਜ਼ੀਆਂ ਦੀਆਂ ਹਰੇਕ ਪਨੀਰੀਆਂ ਤਿਆਰ ਹੁੰਦੀਆਂ, ਤੇ ਕੱਦੂ ਅੱਲਾਂ ਦੀਆਂ ਬੱਲਾਂ ਤਿਆਰ ਕਰਦੇ ਜੀ।
ਹੂੰ। ਹਾਂਜੀ। ਠੀਕ ਹੈ, ਬੱਲਾਂ ਵੀ ਕਰ ਦਿੰਦੇ ਯਾਰ ਹਨਾ।
ਹਾਂ, ਤੇ ਪਿਆਜ਼ ਦੀ ਨਰਸਰੀ ਹੁੰਦੀ ਆਪਣੇ ਕੋਲੇ, ਤੇ ਬਾਕੀ ਪਿਆਜ਼ ਦਾ ਸੀਡ ਹੁੰਦਾ ਹੈਗਾ, ਉਹ ਆਪਾਂ ਖੇਤ 'ਚ ਚੱਲਾਂਗੇ ਪਿਆਜ਼ ਵਾਲੇ 'ਚ, ਕਿਉਂਕਿ ਆਪਾਂ ਮੂਹਰੇ ਪਿਆਜ਼ ਦਾ ਬੀਜ ਵੀ ਵੇਚਣਾ, ਤੇ ਉਹ ਵੀ ਜ਼ਿਮੀਂਦਾਰਾਂ ਨੂੰ ਦਿਖਾ ਦਿਆਂਗੇ ਹੁਣ ਵੀ ਆਪਣੇ ਖੇਤ ਦੇ ਵਿੱਚ ਲੱਗਿਆ ਹੋਇਆ ਜਿਹੜਾ।
ਠੀਕ ਹੈ ਜੀ। ਹਾਂਜੀ। ਹਾਂਜੀ। ਠੀਕ ਹੈ ਬਾਈ।
ਹਾਂਜੀ ਹਾਂਜੀ।
ਬਾਕੀ ਬਾਈ ਹੋਰੀ ਬਠਿੰਡੇ ਕਿਸਾਨ ਮੇਲੇ ਤੇ ਵੀ ਹਰ ਵਾਰ ਆਉਂਦੇ ਆ, ਬਾਹਰ ਇਹਨਾਂ ਦਾ ਰੋਡ ਤੇ ਹੁੰਦਾ ਬਾਈ, ਟੈਂਟ ਲੱਗਿਆ ਹੁੰਦਾ।
ਹਾਂ ਬਾਹਰ, ਹਾਂਜੀ ਇਹ ਵੀ ਵਧੀਆ ਵੀ ਮੇਨ ਰੋਡ 'ਤੇ ਹੀ ਹੈ, ਪੁਲ ਉਤਰਨ ਸਾਰ ਹੀ, ਅਸੀਂ ਅੰਦਰ ਨਹੀਂ ਲਾਉਂਦੇ, ਬਾਹਰ ਹੀ ਲਾਉਂਦੇ ਹੁੰਦੇ ਹਾਂ।
ਹਾਂ, ਮੇਨ ਰੋਡ ਤੇ ਮਿਲ ਕੇ ਜਾਇਓ ਹਨਾ, ਜਿਹੜੇ ਭਰਾ ਵੀਡੀਓ ਦੇਖ ਰਹੇ ਆ ਉਹ ਵੀ ਮਿਲ ਕੇ ਜਾਇਓ ਸਿੱਧੂ ਨਰਸਰੀ ਫਾਰਮ।
ਅਠਾਰਾਂ ਮਾਰਚ ਦਾ ਬਠਿੰਡਾ, ਬਠਿੰਡਾ ਕਿਸਾਨ ਮੇਲਾ ਅਠਾਰਾਂ ਮਾਰਚ ਦਾ, ਉੱਥੇ ਵੀ ਕਿਸਾਨ ਭਰਾਵਾਂ ਨੂੰ ਬੇਨਤੀ ਕਰਦੇ ਆ ਮੇਲੇ 'ਤੇ ਵੀ ਆਇਓ ਤੇ ਮਿਲ ਕੇ ਜਾਇਓ ਜ਼ਰੂਰ।
ਹਾਂਜੀ। ਹੂੰ। ਠੀਕ ਹੈ ਬਾਈ, ਧੰਨਵਾਦ ਬਾਈ, ਧੰਨਵਾਦ ਦੋਸਤ।
ਹਾਂ ਠੀਕ ਠੀਕ ਹੈ ਜੀ, ਧੰਨਵਾਦ ਜੀ, ਸਤਿ ਸ੍ਰੀ ਅਕਾਲ।